ਅਨਨੋਨ ਆ।
ਅੱਛਾ ਜੀ।
ਹਲੇ ਇਹਦੇ 72 ਘੰਟੇ ਵਾਸਤੇ ਰਖਾਵਾਂਗੇ, ਵਾਰਸ ਭਾਲ ਕਰਾਂਗੇ, ਫਿਰ ਪਤਾ ਲੱਗੂਗਾ ਵੀ ਅਸਲੀਅਤ ਕੀ ਹੈ ਕੀ ਨਹੀਂ।
ਇਹ ਕਿਸ ਨਾਲ ਫਾਹਾ ਲਿੱਤਾ, ਘਰ 'ਚ ਲਿੱਤਾ, ਬਾਹਰ?
ਨਹੀਂ ਨਹੀਂ, ਬਾਹਰ।
ਬਾਹਰ ਕਿੱਥੇ ਕਰ?
ਦਰੱਖਤ ਨਾਲ। ਸਾਨੂੰ ਜਦੋਂ ਪਤਾ ਲੱਗਿਆ ਹੁਣੇ ਹੀ ਤੇ ਅਸੀਂ ਮੌਕੇ ਤੇ ਪਹੁੰਚੇ ਜੀ।
ਸਤਿ ਸ਼੍ਰੀ ਅਕਾਲ। Ludhiana ਦੇ ਵਿੱਚ ਲਟਕਿਆ ਹੋਇਆ ਪੇੜ ਦੇ ਨਾਲ ਮਿਲਿਆ ਸ਼ਵ, ਮਰਨ ਵਾਲੇ ਦਾ ਜਿਹੜੇ ਕੀ ਹੈ ਮੂੰਹ ਕਾਲਾ ਕੀਤਾ ਹੈ ਤੇ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਸੁਨਸਾਨ ਇਲਾਕਾ ਵਾ ਉੱਥੇ ਤੇ ਪੁਲਿਸ ਨਾਲ ਗੱਲਬਾਤ ਕਰਦੇ ਹਾਂ ਕੀ ਹੋਇਆ, ਕੀ ਮਾਮਲਾ, ਅਸਲ ਦੇ ਵਿੱਚ ਮਾਮਲਾ ਹੈ ਕੀ ਹੈ।
ਇੱਧਰ ਇੱਧਰ ਉਹਨਾਂ ਕੋਲ, ਉਹਨਾਂ ਕੋਲ ਆ, ਮੇਰੇ ਕੋਲ ਨਹੀਂ ਗਾ, ਇਹਨਾਂ ਕੋਲ ਆ, ਮੈਂ ਤਾਂ ਨਾਲ ਆਇਆ।
ਨਹੀਂ, ਅੱਛਾ।
ਅਨਨੋਨ ਆ।
ਅੱਛਾ ਜੀ।
ਹਲੇ ਇਹਦੇ 72 ਘੰਟੇ ਵਾਸਤੇ ਰਖਾਵਾਂਗੇ, ਇਹਨਾਂ ਦੇ ਜਿਹੜੇ ਵਾਰਸ ਭਾਲ ਕਰਾਂਗੇ, ਫਿਰ ਪਤਾ ਲੱਗੂਗਾ ਵੀ ਅਸਲੀਅਤ ਕੀ ਹੈ ਕੀ ਨਹੀਂ।
ਹਾਂਜੀ। ਅੱਛਾ, ਇਹ ਕਿਸ ਹਾਲਾਤਾਂ 'ਚ ਸੀ ਸ਼ਵ ਇਹ ਜਿਹੜਾ?
ਬਸ ਫਾਹਾ ਲੈ ਲਿਆ ਨੇ ਬਸ, ਇਹ ਨਹੀਂ ਹੁਣ ਕਲੀਅਰ ਹੋਊਗਾ ਹੌਲੀ ਹੌਲੀ।
ਕਿਸ ਨਾਲ ਫਾਹਾ ਲਿੱਤਾ, ਘਰ 'ਚ ਲਿੱਤਾ, ਬਾਹਰ ਲਿੱਤਾ?
ਨਹੀਂ ਨਹੀਂ, ਬਾਹਰ।
ਬਾਹਰ ਕਿੱਥੇ ਕਰ?
ਦਰੱਖਤ ਨਾਲ।
ਹੈ?
ਦਰੱਖਤ, ਦਰੱਖਤ।
ਦਰਖਤ ਨਾਲ ਕੀਤਾ। ਇਹ ਕਿੰਨੇ ਵਜੇ ਦੀ ਘਟਨਾ ਹੋਣੀ, ਕੁਝ ਪਤਾ ਲੱਗਿਆ ਆਸ-ਪਾਸ?
ਸਾਨੂੰ ਜਦੋਂ ਪਤਾ ਲੱਗਿਆ ਹੁਣੇ ਹੀ ਤੇ ਅਸੀਂ ਮੌਕੇ ਤੇ ਪਹੁੰਚੇ ਜੀ।
ਅੱਛਾ ਜੀ।
ਹਾਂਜੀ।
ਅੱਛਾ, ਕਿਹੜਾ ਥਾਣਾ ਪੈਂਦਾ ਸਰ?
ਆਪਣਾ ਸਾਹਨੇਵਾਲ।
ਸਾਹਨੇਵਾਲ। ਠੀਕ। ਤਾਂ ਬਿਲਕੁਲ ਇਹ ਸਾਹਨੇਵਾਲ ਦਾ ਸਾਰਾ ਮਾਮਲਾ ਵਾ, ਜਿੱਥੇ ਕਿ ਅੱਜ ਇੱਕ ਪੇੜ ਦੇ ਨਾਲ ਲਟਕਿਆ ਹੋਇਆ ਜਿਹੜਾ ਕਿ ਸ਼ਵ ਮਿਲਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਇੱਕ ਪੇੜ ਦੇ ਨਾਲ ਲਟਕਿਆ ਹੋਇਆ ਸ਼ਵ ਬਰਾਮਦ ਹੋਇਆ ਹੈ ਪੰਜਾਬ ਪੁਲਿਸ ਨੂੰ ਤੇ ਪੁਲਿਸ ਜਿਹੜੀ ਕੀ ਹੈ ਜਾਂਚ ਵਿੱਚ ਜੁਟ ਚੁੱਕੀ ਹੈ। ਹਾਲਾਂਕਿ 1 ਵਜੇ ਦੀ ਘਟਨਾ ਵਾ, 1 ਵਜੇ ਜਿਹੜੇ ਕੀ ਹੈ ਇਤਲਾਹ ਮਿਲੀ ਸੀਗੀ ਪੁਲਿਸ ਨੂੰ ਤੇ ਪੁਲਿਸ ਨੂੰ ਇਤਲਾਹ ਮਿਲਣ ਤੋਂ ਬਾਅਦ ਜਿਹੜੀ ਕੀ ਹੈ ਮੌਕੇ ਤੇ ਜਾਂਚ ਕਰਦੀ ਹੈ। ਜਾਂਚ ਤੋਂ ਬਾਅਦ ਜਿਹੜੀ ਕੀ ਹੈ ਹਾਲੀ ਅਨਨੋਨ ਬੋਡੀ ਜਿਹੜੀ ਕੀ ਹੈ ਦੱਸੀ ਜਾ ਰਹੀ ਹੈ। ਕੋਈ ਵੀ 72 ਘੰਟੇ ਬਾਅਦ ਜਿਹੜੇ ਕੀ ਹੈ ਇਹਦਾ ਬੋਡੀ ਦਾ ਪਤਾ ਲੱਗਿਆ ਤੇ ਕਿਹਦੀ ਇਹ ਜਿਹੜੀ ਹੈ ਲਾਸ਼ ਹੈ ਤੇ ਕਿਸ ਤਰ੍ਹਾਂ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਕੀ ਹੈ ਲਾਸ਼ ਲਟਕੀ ਹੋਈ ਮਿਲੀ ਹੈ ਪੇੜ ਦੇ ਉੱਤੇ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਲੇ ਦੇ ਵਿੱਚ ਫੰਦਾ ਲਗਾਇਆ ਹੋਇਆ ਵਾ। ਕੋਈ ਵੀ ਰੰਜਿਸ਼ ਵਗੈਰਾ ਵੀ ਹੋ ਸਕਦੀ ਹੈ ਕੋਈ ਵੀ, ਹਾਲਾਂਕਿ ਕੁਛ ਇਸ ਦੀ ਪੁਸ਼ਟੀ Ludhiana Live ਨਹੀਂ ਕਰਦਾ ਹੈਗਾ, ਪਰ ਕੋਈ ਨਾ ਕੋਈ ਦਾ ਮਾਮਲਾ ਜਿਹੜਾ ਕਿ ਐਸਾ ਹੋਏਗਾ ਕਿ ਜਿਸ ਦੇ ਇਸ ਗੰਭੀਰ ਰੂਪ ਦੇ ਨਾਲ ਜਿਹੜੀ ਕਿ ਇਸ ਵਿਅਕਤੀ ਦੀ ਮੌਤ ਕੀਤੀ ਗਈ ਹੈ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।